ਇਹਨਾਂ ਤਸਵੀਰਾਂ ਨੂੰ ਤੁਸੀਂ ਧਿਆਨ ਨਾਲ ਦੇਖਦੇ ਜਾਓ ਅਤੇ ਉਸ ਤੋਂ ਬਾਅਦ ਜੇਕਰ ਤੁਹਾਨੂੰ ਹਾਸਾ ਜਾਂ ਗੁੱਸਾ ਆਵੇ ਤਾਂ ਇੱਕ ਵਾਰ ਕਮੈਂਟ ਜ਼ਰੂਰ ਕਰ ਦੇਣਾ। Punjab ਦੇ ਵਿੱਚ ਜਿੱਥੇ Punjab ਪੁਲਿਸ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਲੁੱਟਾਂ ਖੋਹਾਂ ਅਤੇ ਨਸ਼ੇ ਨੂੰ ਲੈ ਕੇ ਨੱਥ ਪਾ ਰਹੇ ਹਾਂ, ਪਰ ਦੂਸਰੇ ਪਾਸੇ ਇਹ ਤਸਵੀਰਾਂ ਸਮਾਰਟ ਸਿਟੀ ਤਹਿਤ ਜੋ ਸੜਕਾਂ ਤੇ ਪਾਰਕਾਂ ਦੇ ਸਾਹਮਣੇ ਜੋ ਬੈਰਿੰਗ ਕੀਤੀ ਜਾਂਦੀ ਹੈ, ਜਿੱਥੇ ਲੋਹੇ ਦੇ ਰੋਡ ਜਾਂ ਹੋਰ ਚੀਜ਼ਾਂ ਲਗਾਈਆਂ ਜਾਂਦੀਆਂ, ਜੋ ਤੁਸੀਂ ਜੇਕਰ ਧਿਆਨ ਨਾਲ ਦੇਖੋਗੇ ਤਾਂ ਕਿਤੇ ਨਾ ਕਿਤੇ ਚੋਰਾਂ ਦੇ ਵੱਲੋਂ ਇੱਥੇ ਹੱਥ ਸਾਫ਼ ਕੀਤਾ ਗਿਆ। ਪਰ ਇਸ ਪੂਰੇ ਮਾਮਲੇ ਦੇ ਵਿੱਚ ਹੈਰਾਨਗੀ ਦੀ ਗੱਲ ਇਹ ਸਾਹਮਣੇ ਆਈ ਹੈ ਕਿ ਪੁਲਿਸ ਥਾਣੇ ਦੇ ਸਾਹਮਣੇ ਹੀ ਚੋਰਾਂ ਦੇ ਵੱਲੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਜਿਵੇਂ ਹੀ ਪੱਤਰਕਾਰ ਸਾਹਿਬ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਨਾਲ ਗੱਲਬਾਤ ਕਰਨ ਪਹੁੰਚੇ ਤਾਂ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਸਟੀਫਨ ਜੀ।
ਸਟੀਫਨ ਜੀ, ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਸਮਾਰਟ ਸਿਟੀ ਬਣਾਈ ਗਈ ਆ ਤੇ ਤੁਸੀਂ ਕਿੱਦਾਂ ਦੇਖ ਰਹੇ ਹੋ ਜਿਹੜਾ ਨਸ਼ੇੜੀਆਂ ਵੱਲੋਂ ਕੀ ਕੀ ਕੀਤਾ ਜਾ ਰਿਹਾ ਹੈ?
ਹਾਂਜੀ। ਵੇਖੋ ਜੀ, ਹਾਲਾਤ ਤੁਹਾਡੇ ਸਾਹਮਣੇ, ਇੰਨਾ ਕੁ Punjab ਦੇ ਵਿੱਚ ਨਸ਼ਾ ਵੱਧ ਗਿਆ।
ਹੂੰ
ਜਦੋਂ ਆਪਣੀ ਸਰਕਾਰ ਆਈ ਆਪ ਦੀ, ਉਹਨਾਂ ਪਹਿਲਾਂ ਇਹੋ ਹੀ ਵੀ ਅਸੀਂ ਨਸ਼ਾ ਬੰਦ ਕਰਾਂਗੇ, ਪਰ ਆਉਣ ਤੋਂ ਬਾਅਦ ਕੋਈ ਖਾਸ ਫਰਕ ਨਹੀਂ ਪਿਆ।
ਹੂੰ ਹੂੰ
ਸਾਡੀ ਸਰਕਾਰ ਨੂੰ ਅਪੀਲ ਆ, ਸਾਡੇ ਪੁਲਿਸ ਅਧਿਕਾਰੀਆਂ ਨੂੰ ਅਪੀਲ ਆ ਵੀ ਥੋੜਾ ਮੁੜ ਕੇ ਇਹਨਾਂ ਦਾ ਸ਼ਿਕੰਜਾ ਕੱਸਣ, ਕਿਉਂਕਿ ਅਸੀਂ ਵੀ ਰਾਤ ਹਨੇਰੇ ਮੰਡੀ ਜਿਹਦੇ ਡਰ ਕੇ ਜਾਈਦਾ ਇਹਨਾਂ ਤੋਂ, ਘੇਰ ਲੈਣ, ਸੱਟ ਪਿੱਟ ਲਾ ਦੇਣ ਨਸ਼ੇੜੀਆਂ ਦੇ।
ਹੂੰ ਹੂੰ ਪਰ ਸਰਕਾਰ ਤੇ ਵਧੀਆ ਸਮਾਰਟ ਸਿਟੀ ਬਣਾ ਰਹੀ ਲੋਕਾਂ ਦੀ ਸੈਰ ਕਰਨ ਵਾਸਤੇ, ਇਹਦਾ ਮੰਨ ਰਹੇ ਹੋ ਤੁਸੀਂ?
ਹਾਂਜੀ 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 ਬਹੁਤ ਵਧੀਆ। ਸਰਕਾਰ ਤਾਂ ਆਪਣੇ ਲੋਕ ਸ਼ਹਿਰ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੀ, ਪਰ ਇਹ ਗੰਦਗੀ ਵਾਲੇ ਲੋਕ ਨਹੀਂ ਨਾ ਸੋਹਣਾ ਬਣਨ ਦਿੰਦੇ।
ਹੂੰ
ਇਹ ਵੇਖੋ ਤੁਹਾਡਾ ਕੀ ਹਾਲ, ਸਾਰਾ ਹੀ ਮਤਲਬ ਲੱਖਾਂ ਦੀ ਰੋਜ਼ ਹੀ ਮੇਰੇ ਹਿਸਾਬ ਨਾਲ ਵੀ ਤਿੰਨ ਚਾਰ ਲੱਖ ਦੀ ਚੋਰੀ ਕਰ ਜਾਂਦੇ ਹੋਣੇ।
ਬੱਚਿਆਂ ਦੇ ਕਹਿੰਦੇ ਪੰਘੂੜੇ ਲੱਗੇ ਉਹ ਵੀ
ਪੰਘੂੜੇ ਵੀ ਪੁੱਟ ਕੇ ਲੈ ਜਾਂਦੇ ਆ।
ਲੱਗਦਾ ਕਿ
ਸਾਡੇ ਇਲਾਕੇ ਦੇ ਵਿੱਚ ਵੀ ਕੁਛ ਨਹੀਂ ਛੱਡਿਆ।
ਥਾਣੇ ਕਿੰਨੇ ਲੱਗਦੇ ਇਹਨੂੰ ਪਤਾ ਕੁਛ?
ਇਹ ਲਾਹੌਰੀ ਗੇਟ ਥਾਣਾ, ਕੀਮਾ ਗੇਟ ਥਾਣਾ ਤੇ ਅਨਗੜ੍ਹ ਚੌਂਕੀ।
ਹੂੰ ਹੂੰ
ਇੰਨਾ ਨਹੀਂ ਪਤਾ ਹੋਣਾ ਕਿ ਕਿੰਨਾ ਦਾ ਇਲਾਕੇ 'ਚ ਏਰੀਆ ਹੈ।
ਹੂੰ
ਬਾਕੀ ਉਹਨਾਂ ਨੂੰ ਵੀ ਚਾਹੀਦਾ ਵੀ ਰਾਤ ਨੂੰ ਇੱਕ ਅੱਧੀ ਗਸ਼ਤ ਜ਼ਰੂਰ ਲਾਉਣ। ਆਉਂਦੇ ਹੋਣਗੇ, ਮੰਨ ਲਓ ਸਾਡੇ ਪੁਲਿਸ ਅਧਿਕਾਰੀ ਵੀ ਆਉਂਦੇ ਆ, ਪਰ ਉਹ ਲੁਕ ਜਾਂਦੇ ਆ, ਉਹ ਕੀ ਕਰਨ?
ਹੂੰ ਹੂੰ ਲੱਗਦਾ ਕਿ ਡਰ ਨਹੀਂ ਹੈਗਾ ਖਾਕੀ ਵਰਦੀ ਦਾ?
ਡਰ ਡਰ ਮੁੱਕ ਗਿਆ, ਬਸ ਡਰ ਪਾਉਣੇ ਕਰੇ।
ਲੱਗਦਾ ਕਿ ਕਹਿੰਦੇ ਉਹਦਾ ਜਦੋਂ ਨਸ਼ਾ ਟੁੱਟਦਾ ਫਿਰ ਉਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾਂਦੀਆਂ।
ਹਾਂਜੀ ਹਾਂਜੀ, ਨਸ਼ੇ ਦਾ ਕਸੂਰ ਹੈ ਜੀ। ਜਿਹੜੇ ਫਸੇ ਨੇ ਉਹ ਹੁਣ ਘਰੋਂ ਘਰ ਬਾਹਰ ਦੇ ਨਾ ਆਪਣੇ ਕੱਪੜੇ ਭਾਂਡੇ ਸਭ ਵੇਚ ਦਿੱਤਾ, ਤੇ ਹੁਣ ਸਰਕਾਰ ਦੇ ਲਾਜ ਨੂੰ ਹੱਥ ਲਾਇਆ ਵੀ ਸਰਕਾਰੀ ਆ, ਚੋਰੀ ਕਰ ਲਓ, ਕਿਹੜਾ ਕੋਈ ਵੇਖਣ ਦਾ।
ਹੂੰ ਹੂੰ
ਪੁਲਿਸ ਆ ਜੇ ਮੰਨ ਲਾ ਝਾੜੀਆਂ 'ਚ ਕੋਈ ਲੁਕ ਜੇ, ਨਹੀਂ ਪਤਾ ਲੱਗਦਾ।
ਹੂੰ
ਪੁਲਿਸ ਵੀ ਵਿਚਾਰੀ ਮਜਬੂਰ ਹੈ।
ਲੱਗਦਾ ਕਿ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ।
ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ, ਪੂਰੀ ਸਖਤ ਤੋਂ ਸਖਤ।
ਸਰ, ਆਪਣਾ ਨਾਮ ਤਾਂ ਲੈ ਕੇ
ਅ, ਮੇਰਾ ਨਾਮ ਇੰਸਪੈਕਟਰ ਗੁਰਮੀਤ ਸਿੰਘ ਹੈ ਔਰ ਮੈਂ S H O C division Amritsar ਲੱਗਿਆ ਹੋਇਆ ਜੀ।
ਜੀ ਸਰ, ਇੱਕ ਚੀਜ਼ ਸਭ ਤੇ ਦੇਖੀ ਗਈ ਹੈ ਕਿ ਪਾਰਕਾਂ ਦੇ ਜਿੰਨੀਆਂ ਗਰਿੱਲਾਂ ਹੈਗੀਆਂ ਸਾਰੀਆਂ ਲੱਥੀਆਂ ਪਈਆਂ ਵਾ, ਤੇ ਉਹ ਵੀ ਥਾਣੇ ਦੇ ਲਾਗੇ ਜਿੰਨੀਆਂ ਪਾਰਕਾਂ ਹੈਗੀਆਂ ਨੇ, ਤੁਸੀਂ ਕਿੱਦਾਂ ਦੇਖਦੇ ਹੋ?
ਅ, ਸਾਨੂੰ ਇਸ ਰਿਗਾਰਡਿੰਗ ਕੰਪਲੇਂਟਸ ਮਿਲਦੀ ਰਹਿੰਦੀਆਂ। ਅਸੀਂ ਅ, ਕਾਫੀ ਲੋਕਾਂ ਦੇ ਉੱਪਰ ਐਫ I R we lodge ਕੀਤੀ ਹੈਗੀ ਆ, ਕਾਫੀ ਬੰਦੇ ਅ, ਫੜ ਕੇ ਜੇਲ੍ਹ ਵਿੱਚ ਭੇਜੇ ਹੋਏ ਨੇ ਜੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਲਾਗੇ ਬੰਨੇ ਜਿਹੜੇ ਘਰ ਹੈਗੇ ਨੇ ਤੇ ਸੀਸੀਟੀਵੀ ਕੈਮਰੇ ਜੇ ਲੱਗੇ ਹੁੰਦੇ ਤੇ ਲੱਗਦਾ ਕਿ ਜਿਹੜੇ ਗਰਿੱਲਾਂ ਲਾਹੁਣ ਵਾਲੇ ਚੋਰ ਨੇ ਉਹ ਜਲਦੀ ਫੜੇ ਜਾਣਗੇ?
ਬਿਲਕੁਲ ਬਿਲਕੁਲ, ਸਾਨੂੰ ਲੋਕਾਂ ਦਾ ਸਹਿਯੋਗ ਮਿਲਦਾ ਰਹਿੰਦਾ। ਸਾਨੂੰ ਲੋਕ ਕੰਪਲੇਂਟਸ ਵੀ ਕਰਦੇ ਨੇ ਅਤੇ ਅਸੀਂ ਉਹਨਾਂ ਦੀ ਕੰਪਲੇਂਟਸ ਉੱਪਰ ਪ੍ਰੋਪਰ ਐਕਸ਼ਨ ਲੈਂਦੇ ਹੈਗੇ ਹਾਂ।
ਤੇ ਸਰ, ਹੁਣ ਤੱਕ ਕਿੰਨੇ ਇਹ ਬੰਦੇ ਅਰੈਸਟ ਹੋ ਚੁੱਕੇ ਇਸੇ ਮਾਮਲੇ ਨੂੰ ਲੈ ਕੇ?
ਤਕਰੀਬਨ ਅਸੀਂ ਦਸ ਬਾਰਾਂ ਬੰਦੇ ਭੇਜੇ ਹੋਏ ਨੇ ਜੀ ਫੜ ਕੇ ਜੇਲ੍ਹ ਦੇ ਵਿੱਚ।
ਸਰ, ਕਾਰਨ ਕੀ ਸਮਝਦੇ ਹੋ ਕਿ ਇਸੇ ਇਲਾਕੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਇਹਨਾਂ ਵੱਲੋਂ?
ਇਹਦੇ ਵਿੱਚ ਐਕਚੁਅਲੀ ਇਹ ਗੱਲ ਹੋਈ ਹੈ ਵੀ ਜਿਹੜਾ ਸਮਾਰਟ ਸਿਟੀ ਬਣ ਰਿਹਾ ਹੈਗਾ, ਜਿਹੜੀ ਮੇਨ ਰੋਡ ਦੇ ਉੱਪਰ ਲਾਈਟਾਂ ਲੱਗੀਆਂ ਨੇ, ਉਹ ਲਾਈਟਾਂ ਖਰਾਬ ਨੇ।
ਹੂੰ।
ਲਾਈਟਾਂ ਚੱਲਦੀਆਂ ਹੋਣ ਤਾਂ ਰੋਸ਼ਨੀ ਰਹਿੰਦੀ ਹੈਗੀ ਆ ਅਤੇ ਰੋਸ਼ਨੀ ਨਾਲ ਫਿਰ ਉਹਨਾਂ ਨੂੰ ਓਹਲਾ ਨਹੀਂ ਮਿਲਦਾ। ਹੁਣ ਲਾਈਟਾਂ ਬੰਦ ਨੇ, ਲੋਕਾਂ ਨੂੰ ਓਹਲਾ ਮਿਲ ਜਾਂਦਾ ਹੈਗਾ, ਤਾਂ ਕੁਛ ਮਿਸਹੈਪਨਿੰਗ ਵਗੈਰਾ ਹੋ ਜਾਂਦੀ ਆ।
ਸਰ, ਪ੍ਰਸ਼ਾਸਨ ਇਸ ਉੱਪਰ ਸਖਤ ਕਾਰਵਾਈ ਕਰੇ।
ਬਿਲਕੁਲ, ਪ੍ਰਸ਼ਾਸਨ ਬਿਲਕੁਲ ਅਵੇਅਰ ਹੈਗਾ, ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੈਗਾ। ਮੈਂ ਲੋਕਾਂ ਨੂੰ ਹੋਰ ਵੀ ਅਪੀਲ ਕਰਨਾ ਚਾਹੂੰਗਾ ਵੀ ਜਿਹੜੇ ਵੀ ਤੁਹਾਨੂੰ ਇਹੋ ਜਿਹੇ ਕੋਈ ਅਨਸਰ ਨਜ਼ਰ ਆਉਂਦੇ ਨੇ, ਸਾਨੂੰ ਰਿਪੋਰਟ ਕਰਨ, ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।